ਸਾਥੀਓ, ਪਹਿਲਾ ਆਧਿਆਪਕ ਇਹ ਨਾਵਲ ਹੈ ਜਿਸ ਨੂੰ ਕਿ ਹੁਣ ਮੈਂ ਤੀਜੀ ਵਾਰ ਪੜ੍ਹਿਆ। ਤੀਜੀ ਵਾਰ ਪੜ੍ਹਨ ਦਾ ਜੋ ਕਾਰਨ ਖਾਸ ਹੈ, ਉਹ ਇਹ ਕਿ ਜੋ ਕਿਰਗਿਸਤਾਨ ਜਾਂ ਰਸ਼ੀਅਨ ਮੁਲਕਾਂ ਦੀ ਧਰਤੀ ਹੈ, ਉੱਥੋਂ ਦਾ ਜੋ ਪਰਿਪੇਖ ਹੈ, ਸਰਦੀ ਹੈ, ਸਿਆਲ 'ਚ ਬਰਫ਼ਾਂ ਪੈਂਦੀਆਂ ਤੇ ਉਹ ਜੋ ਘਾਟੀਆਂ ਤੇ ਉਹ ਪਹਾੜਾਂ ਦੀ ਜੋ ਇਹਦੇ 'ਚ ਗੱਲ ਕੀਤੀ ਹੈ, ਉਸ ਨੂੰ ਇਸ ਸਿਆਲ ਦੇ ਮੌਸਮ 'ਚ ਪੜ੍ਹ ਕੇ ਮਹਿਸੂਸ ਕਰਨ ਦੇ ਲਈ ਇਸ ਨਾਵਲ ਨੂੰ ਦੁਬਾਰਾ ਪੜ੍ਹਿਆ। ਅਦਰਵਾਈਜ਼ ਇਹ ਜੋ ਨਾਵਲ ਹੈ, ਸਾਨੂੰ ਪਤਾ ਹੈ ਕਿ ਇਸ ਦੇ ਵਿੱਚ ਅਧਿਆਪਕ ਜਿਹੜਾ ਹੈ ਦੁਈਸ਼ੇਨ, ਉਹ ਪੂਰੀ ਮਿਹਨਤ ਕਰਕੇ ਇੱਕ ਰਿਟਾਇਰਡ ਉਹ ਆਰਮੀ ਦੇ ਵਿੱਚੋਂ ਇੱਕ ਫੌਜੀ ਜਿਹੜਾ ਕਿ USSR ਵੇਲੇ ਮਿਲਟਰੀ ਦੇ ਵਿੱਚ ਭਰਤੀ ਹੁੰਦਾ ਹੈ ਤੇ ਫਿਰ ਉਹ ਕਿਰਗਿਜ਼ ਜਾਂ ਰਸ਼ੀਅਨ ਮੁਲਕ ਦੀ ਉਸ ਧਰਤੀ ਦੇ ਉੱਤੇ ਕੰਮ ਕਰਦਾ ਹੈ ਜਿੱਥੇ ਕਿ ਕੁੜੀਆਂ ਨੂੰ, ਬੱਚਿਆਂ ਨੂੰ ਪੜ੍ਹਾਉਣ ਦਾ ਉੱਕਾ ਹੀ ਰਿਵਾਜ ਹੈ ਨਹੀਂ। ਉੱਥੇ ਸਕੂਲ ਨਾਂ ਦੀ ਕੋਈ ਚੀਜ਼ ਉਹਨਾਂ ਪਹਿਲਾਂ ਸੁਣੀ ਹੋਈ ਨਹੀਂ ਹੁੰਦੀ। ਸਕੂਲ ਦੁਈਸ਼ੇਨ ਨਾਂ ਦਾ ਜੋ ਅਧਿਆਪਕ ਹੈ, ਉਹ ਇੱਕ ਅਸਤਬਲ ਦੇ ਵਿੱਚ ਚਲਾਉਂਦਾ ਹੈ। ਸੋ ਸਾਥੀਓ, ਇਹ ਜੋ ਨਾਵਲ ਹੈ, ਇਹ ਸਭ ਨੇ ਪੜ੍ਹਿਆ ਹੀ ਹੋਣਾ ਹੈਗਾ। ਵੀਡੀਓ ਦੇਖਣ ਵਾਲੇ ਲਗਭਗ ਹਰ ਇੱਕ ਸਾਥੀ ਨੇ ਇਸ ਨਾਵਲ ਬਾਰੇ ਸੁਣਿਆ ਜ਼ਰੂਰ ਹੋਣਾ, ਜੇਕਰ ਉਹਨਾਂ ਨੇ ਪੜ੍ਹਿਆ ਨਹੀਂ ਹੈ ਤਾਂ। ਪਰ ਗੱਲ ਇਹ ਹੈ ਕਿ ਇਸ ਨਾਵਲ ਨੂੰ ਅਸੀਂ ਸਾਰੇ ਜ਼ਰੂਰ ਪੜ੍ਹੀਏ। ਇਸ ਨੂੰ ਤੁਸੀਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ, ਜਿੰਨੀ ਮਰਜ਼ੀ ਵਾਰ ਪੜ੍ਹੋ, ਤੁਸੀਂ ਕਦੇ ਵੀ ਇਸ ਤੋਂ ਬੋਰ ਨਹੀਂ ਹੋਵੋਗੇ, ਕਿਉਂਕਿ ਜੋ ਦੋ ਪੋਪੂਲਰ ਦੇ ਦਰਖਤ ਦੁਈਸ਼ੇਨ ਲਾਉਂਦਾ ਹੈ ਤੇ ਉਸ ਤੋਂ ਬਾਅਦ ਜੋ ਉਸ ਦੀ ਇੱਕ ਸ਼ਿਸ਼ਿਆ ਹੁੰਦੀ ਹੈ, ਉਸ ਦੀ ਇੱਕ ਜੋ ਵਿਦਿਆਰਥਣ ਹੁੰਦੀ ਹੈ, ਐਲਿਤਨੋਵਾ ਉਸ ਦਾ ਜੋ ਨਾਂ ਹੁੰਦਾ ਹੈ, ਉਹ ਕਿਸ ਹੱਦ ਤੱਕ ਜਾਂਦੀ ਹੈ, ਉਹ ਆਪਣੇ ਕਰੀਅਰ ਦੇ ਉਸ ਮੁਕਾਮ ਨੂੰ ਹਾਸਲ ਕਰਦੀ ਹੈ। ਉਹ ਸਿੱਖਿਆ ਸ਼ਾਸਤਰੀ ਬਣ ਕੇ ਉਸੇ ਸਕੂਲ ਦੇ ਵਿੱਚ ਫਿਰ ਉਹ ਉਸ ਇੱਕ ਸਕੂਲ ਦਾ ਉਦਘਾਟਨ ਕਰਨ ਜਦੋਂ ਆਉਂਦੀ ਹੈ, ਤਾਂ ਫਿਰ ਉਹ ਇੱਕ ਖਤ ਦੇ ਵਿੱਚ ਦੁਈਸ਼ੇਨ ਨੂੰ, ਹੁਣ ਜਿਸ ਨੂੰ ਕਿ ਲੋਕ ਵਿਸਾਰ ਚੁੱਕੇ ਨੇ, ਉਹ ਹੁਣ ਬਜ਼ੁਰਗ ਹੋ ਗਿਆ ਹੈ, ਪਰ ਦੁਈਸ਼ੇਨ ਕਰਕੇ ਉਹ ਨਾ ਜਾਣ ਜਾਣੇ ਵਾਲੀ ਜੋ ਵਿਦਿਆਰਥਣ ਹੈ, ਇੱਕ ਅਜਿਹੀ ਕੁੜੀ, ਯਤੀਮ ਕੁੜੀ, ਜੋ ਕਿ ਬਾਅਦ ਦੇ ਵਿੱਚ ਸਿੱਖਿਆ ਸ਼ਾਸਤਰੀ ਬਣ ਕੇ ਉਸੇ ਸਕੂਲ ਦੇ ਵਿੱਚ ਰਿਬਨ ਕੱਟਣ ਆਉਂਦੀ ਹੈ। ਸੋ ਇਹ ਬੜੀ ਇੱਕ ਪ੍ਰੇਰਣਾਦਾਇਕ ਇਹ ਕਹਾਣੀ ਹੈ, ਸਟੋਰੀ ਹੈ ਤੇ ਸੰਘਰਸ਼ ਜਿੰਨਾ ਕੁ ਦੁਈਸ਼ੇਨ ਕਰਦਾ ਹੈ ਜਾਂ ਜਿੰਨੇ ਇਸ ਦੇ ਵਿਦਿਆਰਥੀ ਕਰਦੇ ਹੈ, ਉਹ ਦੇਖਣ ਵਾਲੀ ਗੱਲ ਹੈ। ਸੋ ਇਹ ਨਾਵਲ ਪਹਿਲਾ ਅਧਿਆਪਕ ਤੁਸੀਂ ਪੜ੍ਹਨਾ ਜ਼ਰੂਰ ਹੈ। ਰਸ਼ੀਅਨ ਕਿਤਾਬਾਂ ਜੋ ਚੋਣਵੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਪਹਿਲਾ ਅਧਿਆਪਕ ਚੰਗੇਜ਼ ਆਇਤਮਾਤੋਵ ਦਾ ਲਿਖਿਆ ਹੋਇਆ, ਇਸ ਨੂੰ ਤੁਸੀਂ ਜ਼ਰੂਰ ਪੜ੍ਹ ਕੇ ਦੇਖੋ। ਬਹੁਤ ਸਾਰੇ ਸਾਥੀਆਂ ਨੇ, ਮੈਂ ਫੇਰ ਕਹਾਂਗਾ, ਪੜ੍ਹਿਆ ਵੀ ਹੋਣਾ ਹੈਗਾ। ਤੇ ਜੇਕਰ ਤੁਸੀਂ ਇਸ ਨੂੰ ਨਹੀਂ ਪੜ੍ਹਨਾ, ਆਡੀਓ ਸੁਣਨੀ ਹੈ, ਤਾਂ ਵੀ ਇਸ ਦੀ ਆਡੀਓ ਜਿਹੜੀ ਹੈ ਉਹ ਛੇ ਕੁ ਐਪੀਸੋਡ ਦੇ ਵਿੱਚ, ਮੈਂ ਨਾਂ ਭੁੱਲ ਰਿਹਾ ਹੈਗਾ, ਇੱਕ ਸੱਜਣ ਨੇ ਸਾਦਿਕ ਕਰਕੇ ਉਹਨਾਂ ਨੇ YouTube ਦੇ ਉੱਤੇ ਪਾਇਆ ਵੀ ਹੋਇਆ ਪੰਜਾਬੀ ਦੇ ਵਿੱਚ ਹੀ। ਸੋ ਤੁਸੀਂ ਜਾਂ ਤਾਂ ਉਹ ਛੇ ਐਪੀਸੋਡ ਆਡੀਓ ਦੇ ਵਿੱਚ ਸੁਣ ਸਕਦੇ ਹੋ, 25-25 ਮਿੰਟ ਦੇ ਉਹ ਛੇ ਐਪੀਸੋਡ ਉਹਨਾਂ ਨੇ ਬਣਾਏ ਨੇ, ਜਾਂ ਫਿਰ ਇਹ ਪੜ੍ਹ ਸਕਦੇ ਹੋ। ਵੈਸੇ ਪੜ੍ਹਨ ਦਾ ਆਪਣਾ ਮਜ਼ਾ ਸਾਥੀਓ, ਸੋ ਪੜ੍ਹਿਓ ਜ਼ਰੂਰ। ਧੰਨਵਾਦ।